लबा लब्बे कुन दंबा दम बदमो शुकुन वमे हरदाल फरा मौ शुकुन जफर नामे दे बोलने ऐरंगजेब तेरे दमादे प्याले खाली ने कुछ भी नहीं है इन प्यालिया भरले खुदा दे अल्लाह हो अल्लाह हो अल्ला जपया कर निर्वैर हिरदा सारू एक सलाह देता है लब्बे कुन दंबा दम बदमोशुन ਗਮੇ ਹਰ ਦੁਆਲਮ ਫਰਾਮੋਚ ਨੂੰ ਦੋ ਜਹਾਨਾਂ ਦੇ ਰਮ ਜੇ ਤੋਂ ਦੂਰ ਕਰਨੇ ਨੇ ਮਿਠਾਣੇ ਨੇ ਦਮਾਂ ਦੇ ਪਿਆਲਿਆਂ ਵਿੱਚ ਖੁਦਾ ਦਾ ਨਾਮ ਭਰ ਲੈ ਤੇਰੇ ਪਿਆਲੇ ਖਾਲੀ ਨੇ ਖੜਕਦੇ ਪਏ ਜਿਨ੍ਹਾਂ ਦੇ ਦਮਾਂ ਵਿੱਚ ਕੁਝ ਨਹੀਂ ਹੁੰਦਾ ਉਹ ਹੀ ਰੋਲਾ ਰੱਪਾ ਬਹੁਤ ਖਾਂਦੇ ਨੇ ਇਹ ਵੀ ਮੈਂਸ ਕਰਾ ਧਾਰਮਿਕ ਝਗੜੇ ਵੀ ਉਹ ਹੀ ਕਰਦੇ ਨੇ ਜਿਨ੍ਹਾਂ ਦੇ ਦਮਾਂ ਵਿੱਚ ਕੱਖ ਕੱਖ ਵੀ ਕੋਈ ਕੁਝ ਵੀ ਨਹੀਂ ਚਾਹੇ ਇਸਲਾਮੀ ਜਗਤ ਦੇ ਝਗੜੇ ਹੋਣ ਇਹ ਮਸਬ ਦੇ ਨਾਂ ਤੇ ਚਾਹੇ ਸਿੱਖ ਜਗਤ ਦੇ ਚਾਹਵਨ ਚੈ ਹਿੰਦੂ ਧਗੜ ਜਗਤ ਦੇ ਚਾਉ ਨਾ ਧਰਮ ਦੇ ਨਾਂ ਤੇ ਹੋਈ ਝਗੜਦੇ ਨੇ ਜਿਨ੍ਹਾਂ ਦੇ ਦਮਾਂ ਚ ਕੱਖ ਵੀ ਨਹੀਂ ਇਹ ਵੀ ਮੈਰਸ ਕਰਦੇ ਹੋ ਖਾਲੀ ਪਿਆਲੇ ਨੇ ਖੜਕਦੇ ਨੇ ਖੜਕਦੇ ਨੇ ਅਗਰੇ ਭਰੇ ਹੋ ਪਤਾ ਹੈ ਬਗਤ ਕਬੀਰ ਵੀ ਕਹਿੰਦੇ ਨੇ ਕਹੋ ਕਬੀਰ ਛੂਚਾ ਘਟ ਬੋਲੇ ਭਰੇ ਆ ਹੋਏ ਸੋ ਕਭੂ ਨਾ ਡੋਲੇ ਥੋੜੇ ਗਏ ਦੋ ਘੁੱਟ ਕਿਧਰੇ ਹੈਗੇ ਨੇ ਖੜੇ ਦੇ ਪਾਣੀ ਦੇ ਤੇ ਉਹ ਛਣਕਦਾ ਜ਼ਿਆਦਾ ਚੱਲਦੇ ਆ ਆਵਾਜ਼ ਆਉਂਦੀ ਪਰ ਭਰੇ ਹੋਵੇ ਆਵਾਜ਼ ਕੋਈ ਨਹੀਂ ਖਾਮੋ ਉਹਦੇ ਚੋਪੜ ਜਾਂਦੇ ਖਾਮੋ ਸ਼ੋ ਜਾਂਦੇ ਉਹ ਡੋਲਦੇ ਨਹੀਂ ਖੜਕਦੇ ਨਹੀਂ ਟਕਰਾਂਦੇ ਨੇ ਜਿੱਥੇ ਕਿਤੇ ਟਕਰਾਓ ਵਾਲੀ ਗੱਲ ਹੋਵੇ ਹੱਥ ਜੋੜ ਦੇਣਗੇ ਇਹ ਵੀ ਮੈਰਜ਼ ਕਰਦੇ ਆ ਸਮਦ੍ਰਿਸ਼ਟ ਵੀ ਹੋ ਜਾਣਗੇ ਵਿਤਕਰਾ ਵੀ ਨਹੀਂ ਰਹੇਗਾ ਮੈਂ ਤੇ ਪੜ ਕੇ ਹੈਰਾਨ ਹੋਇਆ ਇੱਕ ਮੁਸਲਮਾਨ ਨੂੰ ਹਾਫਿਜ਼ ਨੂੰ ਈਰਾਨ ਦਾ ਇੱਕ ਸੂਫੀ ਸੰਤ ਹੈ ਕਹਿੰਦੇ ਹਾਫਿਜ਼ਾ ਗਰ ਵਸਲ ਖਾਹੀ ਸੁਲਾ ਕੁਨ ਬਾ ਖਾਸੋ ਆਮ ਰੱਬ ਦਾ ਮਿਲਾਪ ਚਾਹਨਾ ਖੁਦਾ ਦਾ ਵਸਲ ਚਾਹਨਾ ਕਰ ਲੈ ਸੁਲਾ ਸਾਰਿਆਂ ਨਾਲ ਹਰ ਇੱਕ ਨਾਲ ਸੁਲਾ ਕਰ ਲੈ ਬਾਹ ਮੁਸਲਮਾ ਅੱਲਾ ਅੱਲਾ ਬਾਹਨੋ ਦਾ ਰਾਮ ਰਾਮ ਤੇ ਰਸਤੇ 'ਚ ਕੋਈ ਮੁਸਲਮਾਨ ਮਿਲ ਜਾਈਂ ਸਲਾਮੁਅਲੈਕਮ ਕਰ ਛੜੀ ਅੱਲਾਹੁ ਕਰ ਛੜੀ ਹਿੰਦੂ ਮਿਲ ਗਏ ਰਾਮ ਰਾਮ ਕਰ ਛੜੀ ਆਦੋਗੇ ਮੁਸਲਮਾ ਤੇ ਮੁਸਲਮਾਨ ਤੇ ਇਹ ਕਹਿੰਦੇ ਨੇ ਜਿਹੜਾ ਇਸਲਾਮ ਦੇ ਝੰਡੇ ਥੱਲੇ ਨਹੀਂ ਆਇਆ ਕਾਫਰ ਇਹ ਨਹੀਂ ਕਹਿੰਦਾ ਵਿਤਕ੍ਰਿਆਾਂ ਦੇ 'ਚ ਜੀਣ ਵਾਲਾ ਅਜੇ ਮਨੋਕ जप की मंजिल नहीं छू ये भी मैच ये यह वितकरे नहीं रेंगे मिट जाते भजन व्यापक भी हो सकता है समूहक एक कथा कीर्तन और वाहेगुरु मंत्र का जप समोहक भी हो पर व्यक्तिगत भी हो सकता है और व्यक्तिगत लाजमी है ਜਪਣਾ ਸੀ ਦੁਸ਼ਟ ਦਮਨ ਨੂੰ ਫੇਮ ਕੋਣ ਚਲੇਗਾ ਕੋਲੇ ਕੋਈ ਵੀ ਨਹੀਂ ਜਪਣਾ ਸੀ ਪਾਂਡਵਾਨੋ ਉਧਰੀ ਚਲੇ ਗਏ ਜਿਹੜਾ ਉਤਰਾਖੰਡ ਦਾ ਪਹਾੜ ਹੈ ਭਾਰਤ ਦੇ ਕਰੀਬਨ ਕਰੀਬਨ 90% ਰਿਸ਼ੀ ਮਨੇ ਉੱਥੇ ਹੀ ਜਪ ਤਪ ਕਰਦੇ ਹੈ ਕੋਲੇ ਇਹ ਕਲ ਚਾਹੀਦੀ ਹੈ ਇੱਕ ਤੇ ਇੱਕ ਕਲ ਦੇ ਵਿੱਚ ਮਨੁੱਖ ਦਾ ਆਪਣਾ ਮਨ ਪੂਰਾ ਸਾਹਮਣੇ ਆ ਜਾਂਦਾ ਹੈ ਅਗਰ ਉਹ ਦੇਖਣ ਵਾਲਾ ਹੋਵੇ ਕੋਈ ਜਪ ਦੀ ਤੜਪ ਰੱਖਣ ਵਾਲਾ ਕਿ ਪਤਾ ਵੀ ਚਲੇਗਾ ਲੋਕੀ ਸਤਸੰਗੀ ਕਹਿੰਦੇ ਨੇ ਅੰਦਰ ਤੇ ਬੜਾ ਕੁ ਸੰਗ ਚੱਲਦਾ ਲੋਕੀ ਤੇ ਕਹਿੰਦੇ ਨੇ ਬੜਾ ਦਾ ਨਹੀਂ ਅੰਦਰ ਤੇ ਬੜੀ ਬੇਈਮਾਨੀ ਚੱਲਦੀ ਲੋਕੀ ਆਪਣੇ ਮਨ ਕਿੱਥੇ ਦੇਖਦੇ ਨੇ ਕੌਣ ਦੇਖਦੇ ਨੇ ਇਕਾਂਤ ਦੀ ਇਸ ਵਾਸਤੇ ਲੋੜ ਹੈ ਦੂਜਿਆਂ ਨੂੰ ਛੱਡ ਆਪਣੇ ਆਪ ਨੂੰ ਵੇਖ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਖਿਰ ਅੰਦਰ ਜੋ ਇਹ ਸਾਰਾ ਅਨਰਥ ਦਿਖਾਈ ਦੇਂਦਾ ਹੈ ਹੁਣ ਇਹਨੂੰ ਦੂਰ ਕਿਵੇਂ ਕਰੀਏ ਅਸ਼ੋਧ ਵਿਚਾਰ ਸ਼ੁੱਧ ਵਿਚਾਰਾਂ ਨਾਲ ਹੀ ਦੂਰ ਹੋਣਗੇ ਚੰਗੇ ਵਿਚਾਰ ਮਨ ਦੀ ਸ਼ੁੱਧੀ ਹੈ ਚੰਗੀ ਸੋਚਣੀ ਮਨ ਦੀ ਸ਼ੁੱਧੀ ਹੈ ਇਸ ਵਾਸਤੇ ਇਕਾਂਤ ਲਾਜ਼ਮੀ ਹੈ ਭਾਈ ਗੁਰਦਾਸ ਜੀ ਨੇ ਇੱਕ ਦਲੀਲ ਦਿੱਤੀ ਮੈਂ ਦਿੰਦਾ ਨਹੀਂ ਹੁੰਦਾ ਪਰ ਸਾਹਮਣੇ ਆ ਗਈ ਹੈ ਪੁੱਤ ਜਣੇ ਵਣ ਕੋਠੜੀ ਕੁੜਾਵਾ ਮਾਣਾ ਸੰਭਾਉ ਹੋ ਜਾਣਾ ਇੱਕ ਇਸਤਰੀ ਨੇ ਆਪਣੇ ਧਨ ਦੇ ਚੋਂ ਕਿਸੇ ਹੋਰ ਧਨ ਨੂੰ ਜਨਮ ਦੇਣਾ ਸੜਕ ਤੇ ਨਹੀਂ ਦੇਂਦੀ ਪੁੱਤ ਜਣੇ ਵਣ ਕੋਠੜੀ ਭਾਈ ਗੁਰਦਾਸ ਜੀ ਦੀ ਵਾਰ ਹੈ ਇੱਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਸਰੇ ਆਮ ਨਹੀਂ ਬਾਜ਼ਾਰ ਵਿੱਚ ਨਹੀਂ ਕਿੱਥੇ ਦੇ ਚਨੇ ਕੀ ਕੰਡਿਡੇਟਸ ਪੁਰਾਣੇ ਜ਼ਮਾਨੇ ਚ ਕੋਈ ਹੋਇ ਤੈ ਕਦਦਾਈ ਹੋਈ ਅੱਜ ਕਲ੍ਹ ਹੋਇ ਤੋ ਕੋਈ ਕੱਚਾ ਲੋ ਲੈ ਡਾਕਟਰ ਹੋ ਗਈ ਨਰਸ ਹੋ ਗਈ ਅਕਸਰ ਦੇ ਆਦ ਦੇ ਤੇ ਵੀ ਨਹੀਂ ਹੁੰਦਾ ਆਪਣੇ ਮਨ ਦੇ ਚੋਂ ਪ੍ਰਮਾਤਮਾ ਨੂੰ ਜਨਮ ਦੇਣਾ ਦੂਜੇ ਦਾ ਹੋਣਾ ਵਿਗਨਕਾਰੀ ਵੀ ਹੋ ਸਕਦਾ ਸੰਕੋਚ ਪੈਦਾ ਕਰ ਦੇਗਾ ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦੀ ਅਗਰ ਬੁਤੇਰੇ ਲੋਕ ਖੜੇ ਹੋਣ ਕ੍ਰਿਸ਼ਨ ਦਾ ਜਨਮ ਦੇ। ਸੰਕੋਚ ਪੈਦਾ ਹੋਵੇਗਾ। ਇਹ ਉਦਾਹਰਣ ਮੈਂ ਦੇਂਦਾ ਨਹੀਂ ਹੁੰਦਾ ਪਰ ਕਿਉਂਕਿ ਭਾਈ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਪਈ ਕਿ ਰੈਸ਼ਲੀ ਤੋਂ ਸਮਝ ਲੈਣਾ। ਕੋਤ ਜਣੇ ਵਣ ਕੋਠੜੀ। ਇਹ ਗੋਪਤ ਕੋਠੜੀ ਦੇ ਜਨਮ ਦੇ ਦੀ ਇਹ ਬੱਚੇ ਦਾ। ਸੜਕ ਤੇ ਨਹੀਂ ਦੇਂਦੀ। ਬਾਜ਼ਾਰ ਵਿੱਚ ਨਹੀਂ ਦੇਂਦੀ। ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਹੈ। ਇੱਕ ਤਾਂ ਉਹ ਤਾਰੀਖ ਕੋਠੜੀ ਦੇ। ਬਾਜ਼ਾਰ ਵਿੱਚ ਨਹੀਂ। ਇਸ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਹੁੰਦਾ ਹੈ ਪਰਮਾਤਮਾ ਦਾ ਜਨਮ ਹੁੰਦਾ ਹੈ ਤੇ ਮਨ ਜਦ ਜੋਤ ਸਰੂਪ ਬਣਦਾ ਹੈ ਇਹਦੀ વાਸਤਵੀ ਇਕਾਂਤ ਚਾਹੀਦੀ ਹੈ ਦੂਜੇ ਦਾ ਹੋਣਾ ਵਿਗਨ ਕਰੀਏ ਵਿਗਨ ਕਰੀਏ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਭਾਵੇਂ 30 ਸਾਲ ਪੁਰਾਣੀ ਗੱਲ ਹੈ 10-11 ਸਾਲ ਰਿਹਾ ਸੰਬਲਪੁਰ ਦੇ ਨੇੜੇ ਇੱਕ ਬੁਰਲਾ ਜਿੱਥੇ ਹੀਰਾ ਕੁ ਡੈਮ ਬਣਿਆ ਸੀ ਦਿਨ ਦੇ ਸਮੇਂ ਮਹਾਨਦੀ ਉੱਤੇ ਵਗਦੀ ਹੈ ਮੈਂ ਉੱਥੇ ਚਲਾ ਜਾਂਦਾ ਸੀ ਕਦੀ ਕਦਾਈ ਨਾਲ ਇੱਕ ਪਹਾੜੀ ਸੀ ਉੱਪਰ ਇੱਕ ਛੋਟਾ ਜਿਹਾ ਮੰਦਰ ਸੀ ਗੁੰਮਟੀ ਦੀਆਂ ਜਿਵੇਂ ਬਣਾ ਦੇ ਦਿਨ ਭਾਰਤ ਥਾਂ ਥਾਂ ਤੇ ਗੁੰਮਟੀਆਂ ਬਣੇ ਜਾਂ ਇੱਕ ਦਿਨ ਜਦ ਮੈਂ ਉੱਥੇ ਗਿਆ ਇੱਕ ਸਾਧੂ ਬੈਠਾ ਸੀ ਮੈਨੂੰ ਦੇਖ ਕੇ ਚੀਖ ਨਿਕਲ ਗਈ ਉਹਦੀ ਔਰ ਆਪਣਾ ਸਿਰ ਪੱਥਰਾਂ ਤੇ ਮਾਰਨ ਲੱਗ ਪਿਆ ਮੈਂ ਭੱਜ ਕੇ छुड़ाया ਖੂਨੋ ਖੂਨ ਹੋ ਗਿਆ ਸੀ ਮੈਂ ਖਾ ਮਿੱਤਰਾ ਮੇਰਾ ਆਉਣਾ ਕੋਈ ਅਪਸ਼ਗਨ ਹੋ ਗਿਆ ਕਹਿਣ ਲਗਾ ਹਾਂ ਮੇਰੀ ਖੇਡ ਬਣ ਰਹੀ ਸੀ ਤੂੰ ਆ ਗਿਆ ਮੇਰੀ ਤੇ ਕੁਝ ਖੇਡ ਬਣ ਰਹੀ ਸੀ ਕਿਤਨੇ ਸਾਲ ਹੋ ਗਏ ਮੈਂ ਖਪਦੇ ਆ ਖਪਦੇ ਅੱਜ ਖੇਡ ਬਣ ਰਹੀ ਸੀ ਤੈਨੂੰ ਪਤਾ ਨਹੀਂ ਕਲਯੁਗ ਬਣਾ ਕੇ ਵੇਚ ਦਿੱਤਾ ਕਹਿੰਦਾ ਹੋਰ ਮੈਂ ਅਪਸ਼ਬਦ ਨਹੀਂ ਕਹਿੰਦਾ ਵਿधाताਏ ਨੂੰ ਇਹ ਹੀ ਮਨਜ਼ੂਰ ਸੀ ਪਰ ਤੇਰੇ ਆਣ ਨਾਲ ਮੇਰੀ ਖੇਡ ਵਿਗੜ ਗਈ ਅਜੇ ਤੱਕ ਮੈਨੂੰ ਬੋਲੀ ਯਾਦ ਨਹੀਂ ਉਸ ਤੇ ਮੈਂ ਫਿਰ ਆਪਣਾ ਮੱਥਾ ਉਹਦੇ ਕਦਮਾਂ ਤੇ ਰੱਖਿਆ ਵੀ ਮੇਰੇ ਕੋਲ ਗਲਤੀ ਹੋ ਗਈ ਮਾਫ ਕਰੀ ਬੱਚੀ ਹੋ ਗਈ ਇਹ ਗਲਤੀ ਬੋਲੋ ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ ਮੇਰੀ ਆਮਦ ਕਦਮਾਂ ਦੀ ਆਹਟ ਪਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ ਰਸਤਾ ਪਥਰੇਲਾ ਕੰਦੀ ਤੇਰੀ ਆਹਟ ਨੇ ਤੇਰੇ ਦ੍ਰਿਸ਼ ਨੇ ਤੇਰੇ ਸਰੀਰ ਦੇ ਆਣ ਨਾਲ ਜੋ ਇਥੇ ਵਾਈਬ੍ਰੇਸ਼ਨ ਤਰੰਗਾਂ ਬਣੀਆਂ ਮੇਰੀ ਖੇਡ ਵਿਗੜ ਗਈ ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦੇ ਆਂ ਭਾਜ ਬਣਨ ਲੱਗੀ ਸੀ ਫਿਰ ਮੈਂ ਹੁਣ ਅਰਜ ਕਰਾਂ ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ ਵਿਸ਼ਾ ਭਾਵੇਂ ਇਹ ਨੂੰ ਬੋਲਦੇ ਜਾਈਏ ਬੋਲਦੇ ਜਾਈਏ ਗਲ ਮੁਕਦੀ ਤੇ ਹਨ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਸੇਜ ਵਿਛਾਈ ਕੰਤ ਕੋ ਕੀਆ ਅਬ ਸੰਗਾਰ ਪਰਮਾਤਮਾਉਂ ਦੇ ਲਈ ਅੰਤਿਸ਼ ਕਰਨ ਦੀ ਸੇਜ ਵਿਛਾਈ ਸੀ ਸ਼ਰਧਾ ਨਾਲ ਪਿਆਰ ਨਾਲ ਗੁਣਾ ਨਾਲ ਵਿਚਾਈ ਸੀ ਸੇ ਜਿ ਵਿਚਾਈ ਕੰਤ ਕੋ ਕੀਆ ਹਵ ਸੰਗਾਰ ਪਤੀ ਮੰਜਨਾ ਸਮਾਵਨੀ ਜੇ ਗਲ ਪੈਰਾ ਹਾਰ ਕੋਈ ਸ਼ਰਦਾਲੂ ਆਇਆ ਹੋਣਾ ਜ਼ਰੂਰ ਆਬਦੀ ਗਿਆਕ ਲਈ ਅਰਸ਼ ਕਰਾਂ ਟੈ ਗੋਰ ਇਹ ਦੋ ਪੰਕਤੀਆਂ ਪੜ ਕੇ ਰੋਠਦਾ ਸੀ ਕਹਿੰਦਾ ਹੈ ਇਸ਼ਕ ਦੀ ਦੁਨੀਆ ਚ ਪਿਆਰ ਦੀ ਦੁਨੀਆ ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਇਤਨੀ ਗੁਰਵਰਜਨ ਦੇਵ ਜੀ ਨੇ ਕਹਿ ਦਿੱਤੀ ਹੈ ਸੇਜ ਵਿਚਾਈ ਕੰਤ ਕੋ ਕੀਆ ਹਬ ਸਿੰਗਾਰ ਇੱਤੀ ਮੰਜ ਨ ਸਮਾਵਨੇ ਜੇ ਗਲ ਪੈਰਾ ਹਾਰ ਪਈ ਸਾਡੀ ਖੇਡ ਬਣ ਰਹੀ ਸੀ ਕੋਈ ਗੱਲ ਬਣ ਰਹੀ ਸੀ ਤੂੰ ਗੱਲੇ ਚ ਹਾਰ ਪਾ ਦਿੱਤਾ ਇਹ ਦੀਵਾਰ ਬਣ ਗਈ ਹਾਰ ਦੀਵਾਰ ਬਣ ਗਈ ਗਲ ਵਖੜੀ ਤੇ ਲਗੇ ਸੀ ਗਲੇ ਨਾਲ ਗਲੇ ਤੇ ਮਿਲੇ ਪਰ ਤੇਰਾ ਹਾਰ ਦੀਵਾਰ ਬਣ ਗਏ ਕੈਗੋਰ ਕਹਿੰਦੇ ਨੇ ਸੰ ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਅਜੇ ਤੱਕ ਕਿਸੇ ਨੇ ਨਹੀਂ ਅੱਖ ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਬਾਦ ਕਿਦਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਾਨੂੰ ਸਾਧੂ ਦੀ ਤਾੜਨਾ ਤੋਂ ਬਾਅਦ ਮੈਂ ਕਿ ਠੀਕ ਕਹਿੰਦਾ ਮੇਰਾ ਜਾਣਾ ਦੀਵਾਰ ਬਣ ਗਏ ਜਪ ਕਰਦੇ ਆਂ ਕੁਛ ਨਾ ਕੁਛ ਘਟਨਾਵਾਂ ਘਟ ਸਕਦੀਆਂ ਨੇ ਦੂਜੇ ਦਾ ਹੋਣਾ ਵਿਗਨ ਕਰੀ ਗਾ ਮੈਂ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਣ ਪੜਦਾ ਰਿਆਂ ਗੁਰਬਾਣੀ ਗ੍ਰਾਮਣ ਬਾਬਾ ਬਲਵੰਤ ਸਿੰਘ ਬੜੇ ਮਸ਼ਹੂਰ ਸਨ ਪੜਾਉਣ ਦੇ ਵਿੱਚ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ ਮੈਨੂੰ ਕਹਿ ਲੱਗੇ ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਈਂ ਕੋਈ ਖੇਡ ਬਣਦੀ ਦੇਖੇਂ ਅਗਰ ਉਸ ਦੇ ਮੂੰਹੋਂ ਕੋਈ ਸ਼ਬਦ ਲੱਗ ਗਿਆ ਤੇ ਹੋ ਜਾਏਗਾ ਉਸਰਾਪ ਸਮਝ ਲੈਗੇ ਤੈਨੂੰ ਲੱਗ ਜਾਏਗਾ ਉਨੇ ਮੇਰਾ ਕਿਦਰੇ ਸ਼ੌਕ ਦੇਖ ਲਿਆ ਸੀ ਬਈ ਉਹ ਜੀਆਂ ਦੇ ਬੰਦਿਆਂ ਦੀ ਮੈਂ ਟੋਲ ਰਹਿਣਾ ਤੇ ਚੜਾ ਵੀ ਜਾਂਦਾ ਖੰਡ ਲੇ ਨਾ ਜਾਇਆ ਕਰੇ ਜਦ ਕੋਈ ਖੇਡ ਬਣ ਰਹੀ ਹੋਵੇ ਨਾ ਜਾਏ ਅਗਰ ਉਹਦੇ ਮੂੰਹੋਂ ਕੋ ਆਪ ਸ਼ਬਦ ਨਿਕਲ ਗਿਆ ਤਾਂ ਲੱਗ ਜਾਏਗਾ ਉਤੇ ਹੋ ਜਾਏਗਾ ਉਸ ਦਿਨ ਤੋਂ ਬਾਅਦ ਫਿਰ ਮੈਂ ਥੋੜਾ ਜਿਹਾ ਫੈਬ੍ਰਿਟ ਵੀ ਹੋ ਗਿਆ ਔਰ ਦੁਨੀਆਂ ਚ ਇਸ ਤਰ੍ਹਾਂ ਦੀ ਖੇਡ ਬਣਦੇ ਮੈਂ ਦੇਖਦਾ ਬਣਦੀ ਹੈ ਕਹਿੰਦਾ ਐਸੀ ਖੇਡ ਨੇ ਇਹ ਗੱਲ ਵੱਖਰੀ ਹੈ ਕਿ ਹਰ ਮੁਲਕ ਦੇ ਚਿਹਰੇ ਦੇ ਬੰਦੇ ਨਹੀਂ ਹੁੰਦੇ ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦੇ ਫਿਰ ਵੀ ਹੁੰਦੇ ਨੇ ਹਰ ਜੰਗਲ ਵਿੱਚ ਚੰਦਨ ਨਹੀਂ ਆਉਂਦਾ ਫਿਰ ਵੀ ਹੁੰਦਾ ਕਿਧਰੇ ਹੁੰਦਾ ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ ਫਿਰ ਵੀ ਪੈਦਾ ਹੁੰਦਾ ਕਿਧਰੇ ਆਉਂਦਾ ਹਰ ਜਗ੍ਹਾ ਭਗਤ ਨਹੀਂ ਆਉਂਦੇ ਫਿਰ ਵੀ ਹੁੰਦੇ ਨੇ ਕਿਧਰੇ ਹੁੰਦੇ ਜੁਗੜੀਆਂ ਆਈਆਂ ਆਤਮਾਵਾਂ ਹੁੰਦੀਆਂ ਰੱਬ ਨਾਲ ਭੇਜੀਆਂ ਆਈਆਂ ਆਤਮਾਵਾਂ ਹੁੰਦੀਆਂ ਨੇ ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਆ ਕਿਉਂਕਿ ਕਈ ਦਫਾ ਦਾਸ ਨੂੰ ਕਈ ਕਹਿ ਲੈਣਾ ਮੈਂ ਵੀ ਸੰਗਤ ਵਿੱਚ ਕਹਿ ਲੈਣਾ ਇਹ ਕਰਿਆ ਕਰੋ ਪਰ ਕਲਿਆਂ ਕਰਿਆ ਕਰੋ ਪਰ ਇਤਨੀ ਗੱਲ ਕਹਿੰਦਾ ਤੇ ਮੈਂ ਸੰਗਤ ਵਿੱਚ ਹੀ ਹੁੰਦਾ ਨਾ ਅਰ ਕੋਈ ਸੰਗਤ ਵਿੱਚ ਬੈਠ ਕੇ ਕਰੇ ਹੈ ਸਰ ਵਾਹਿਗੁਰੂ ਦਾ ਜਪ ਤੇ ਕੋਈ ਹਰ ਜਾਈਦਾ ਕੋਈ ਹਰ ਜਾਈਦਾ ਫਿਰ ਜੇ ਹੁਣ ਉਹਦੇ ਵਿੱਚ ਲੰਬੀਆਂ ਚੌੜੀਆਂ ਗੱਲਾਂ ਜੋੜ ਦਈਏ ਇਹ ਅਵਸਥਾ ਬਣेंगी ਇਹ ਬਣेंगी ਇਹ ਬਣेंगी ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੀ ਨਹੀਂ ਬਣਦੀ ਜਪ ਕੀਤਾ ਸੀ ਮਹਾਤਮਾ ਬੁੱਧ ਨੇ ਕੋਈ ਹੋਰ ਖੇਡ ਬਣੇ ਜਪ ਕੀਤਾ ਸੀ ਕ੍ਰਿਸ਼ਨ ਨੇ ਕੁਝ ਖੇਡ ਹੋਰ ਬਣੇ ਮਹਾਤਮਾ ਬੁੱਧ ਕੀੜੀ ਵੀ ਥੱਲੇ ਮਰ ਜਾਏ ਤੇ ਕਿਦੇ ਸਾਰਾ ਦਿਨ ਰਹਉਂਦੇ ਰਹਿੰਦੇ ਸਨ ਠੇਕੀ ਹੋ ਗਿਆ ਮੇਰੇ ਪਹਿਲਾਂ ਥੱਲੇ ਕੀੜੀ ਕਿਉਂ ਆ ਗਈ ਪਰ ਕ੍ਰਿਸ਼ਨ ਤੇ ਅਰਜਨ ਨੂੰ ਕੰਨਨ ਸ਼ਸਤਰ ਚੁੱਕ ਲੜਨਾ ਕੌਣ ਖਰਾਬ ਕਰਨਾ ਗੁਸ ਹੋਈ ਸਕਦਾ ਹੈ ਮਹਾਵੀਰ ਇੱਕ ਕੀੜੇ ਵੀ ਮਰ ਜਾਏ ਸਾਰਾ ਦਿਨ ਰੋਂਦੇ ਰਹਿੰਦੇ ਸੁਨੇਹ ਪ੍ਰਭੂ ਮੇਰੇ ਕੋਲ ਕੀ ਹੋ ਗਿਆ ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਚੌਂਕਾਰਸ ਹਮਾ ਹੀਲਤੇ ਦਰਗੁਯਸ ਹਲਾਲਸਤ ਬੁਰਦੰਬਸ਼ਮ ਸ਼ੀਰਦਤ ਪਿਆਰ ਨਾਲ ਸ਼ਮਾ ਨਾਲ ਦਇਆ ਨਾਲ ਅਗਰ ਜ਼ਾਲਮ ਆਪਣੇ ਕਦਮ ਨਹੀਂ ਰੋਕਦਾ ਤਲਵਾਰ ਕੱਢ ਕੇ ਉਹਦੇ ਕਦਮਾਂ ਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਫਿਰ ਮੇਲ ਵੀ ਨਹੀਂ ਖਾਂਦੀ ਗੱਲ ਨਾਮ ਜਦ ਕੇ ਅਲਗ ਅਲਗ ਅਵਸਥਾ ਬਣਦੀਏ ਅਵਤਾਰਾਂ ਦੀ ਇੱਕ ਅਵਸਥਾ ਨਹੀਂ ਬਣੀ ਤੇ ਬਾਕੀਆਂ ਦੀ ਕੀ ਅਵਸਥਾ ਇੱਕ ਬਣੇਗੀ ਨਹੀਂ ਬਣਦੀ ਅਲਗ ਅਲਗ ਬਣਦੀ ਕਿਸੇ ਦੇ ਅੰਦਰ ਕੁਝ ਬਣ ਜਾਂਦਾ ਕਿਸੇ ਦੇ ਅੰਦਰ ਕੁਝ ਬਣ ਜਾਂਦਾ ਲੇਕਿਨ ਫਿਰ ਵੀ ਮੈਂ ਅਰਜ਼ ਕਰਾਂ ਭਾਵੇਂ ਕੁਝ ਵੀ ਬਣਦਾ ਹੈ ਰਸ ਇੱਕੋ ਹੁੰਦਾ ਹੈ ਚਾਹ ਉਹ ਅੱਲਾ ਹੋ ਅੱਲਾ ਹੋ ਕਰਦੇ ਆ ਬਾਬਾ ਫਰੀਦ ਪਹੁੰਚਣ ਤੇ ਰਾਮ ਰਾਮ ਕਰਦੇ ਆ ਰਾਮਾਨੰਦ ਪਹੁੰਚਣ ਤੇ ਗੋਬਿੰਦ ਗੋਬਿੰਦ ਕਰਦੇ ਆ ਜੈਦੇਵ ਪਹੁੰਚਣ ਕਿਉਂਕਿ ਜੈਦੇਵ ਗੋਬਿੰਦ ਗੋਬਿੰਦ ਜਪਣ ਨੂੰ ਕਹਿੰਦਾ ਗੋਬਿੰਦ ਗੋਬਿੰਦ ਦੇ ਚ ਜਪਨਰ ਸਕਲ ਸਿੱਧ ਪਦਨ ਇਹ ਜੇ ਕਹਿੰਦਾ ਗੋਬਿੰਦ ਗੋਬਿੰਦ ਜਪੋ ਫਰੀਦ ਕਹਿੰਦਾ ਅੱਲਾ ਹੋ ਅੱਲਾ ਹੋ ਅੱਲਾ ਹੋ ਕਬੀਰ ਪੰਥੀਆਂ ਨੂੰ ਸਤਨਾਮ ਹੀ ਕਹਿੰਦੇ ਨੇ ਸਤਨਾਮ ਦਾ ਜਪ ਕਰਦੇ ਨੇ ਨਾ ਸਾਰਿਆਂ ਭਗਤਾਂ ਦਾ ਮੰਤਰ ਵੀ ਇੱਕ ਨਹੀਂ ਹੈ। ਏ ਵੀ ਮਹਾਰਸ ਕਰਦੇ ਆ ਜਿਹੜੇ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਤੇ ਤੇ ਅਲੱਗ-ਅਲੱਗ ਜਪਦੇ ਨੇ। ਫਿਰ ਹੁਣ ਗੁਰnabla ਨੇ ਕਿਹਾ ਫੈਸਲਾ ਬਲਹਾਰੇ ਜਾਵਾਂ ਜੇਤੇ ਤੇਰੇ ਨਾਮ। ਜਿਤਨੇ ਵੀ ਤੇਰੇ ਨਾਮ ਨੇ ਅਸੀਂ ਸਦਕੇ ਜਾਂਦੇ ਆ। ਕੁਰਬਾਨ ਹੁੰਦੇ ਆ। ਅਸੀਂ ਰਾਮ ਤੋਂ ਵੀ ਸਦਕੇ ਜਾਂਦੇ ਆਂ ਅਸੀਂ ਅੱਲਾਹ ਤੋਂ ਵੀ ਸਦਕੇ ਜਾਂਦੇ ਆਂ। ਅਸੀਂ ਗੋਬਿੰਦ ਤੋਂ ਵੀ ਸਤਿਕੇ ਜਾਨੇ ਆ ਨਾਰਾਇਣ ਤੋਂ ਵੀ ਸਤਿਕੇ ਜਾਨੇ ਲੇਕਿਨ ਫਿਰ ਵੀ ਕੋਈ ਗੁਰਨਾਣਿਕ ਨੂੰ ਪੁੱਛ ਲਵੇ ਤੇ ਗੁਰਨਾਣਿਕ ਨੂੰ ਦੇਖ ਲੇ ਉਹ ਕਹੀ ਉਹਨਾਂ ਦੀ ਰਸਨਾ ਤੋਂ ਵਾਹਿਗੁਰੂ ਨਿਕਲਦਾ ਸੀ ਇਸ ਤਰੀਕੇ ਨਾਲ ਵਾਹਿਗੁਰੂ ਜਪਣ ਵਾਲੇ ਪੈਦਾ ਹੋਏ ਧਿਕਸ਼ਤ ਕਰਨ ਦੀ ਪ੍ਰਥਾ ਚਲੀ ਹੋ ਇਸ ਤਰ੍ਹਾਂ ਚਲੀ ਚਰਨ ਧੋਏ ਰਹਿ ਰਾਸ ਕਰ ਚਰਨਾ ਅਮਰਤ ਸੇ ਘਾ ਲਾਇਆ ਚਰਨਾ ਅਮਰਤ ਦੇ ਕੇ ਸੇਕ ਮਣਾ ਲਿਆ ਤੇ ਆਖਿਆ ਹੁਣ ਵਾਹਿਗੁਰੂ ਜਪਾਂ सिखी का दा दायरा व गया तो बाई मसं अस्थापन किए गए यह भी चरणाम पिला के जो है नाम जपा लेकिन मसंद ब्रष्ट हो गए तो इस प्रथा न गुरु गोबिंद जी महाराज ने खत्म करके पं प्यारे अगे की और जो वाकई गुरु नानक की मर्यादा तो के मुताबक जप करता जो गुरु नानक ने किया तो प्यारे मूल मंत्र गुरमंत्र जपन केंद्र ਵਾਹਿਗੁਰੂ ਮੰਤਰ ਦਾ ਜਪ ਵਿਅਕਤੀਗਤ ਬੰਦਗੀ ਹੈ ਸਮੂਹਕ ਬੈਠ ਕੇ ਸਿੱਖੀ ਜਾ ਸਕਦੀ ਹੈ ਕੋਈ ਹਰਜ ਨਹੀਂ ਗੁਰੂ ਦੀ ਹਜ਼ੂਰੀ ਦੇ ਚ ਬੈਠ ਕੇ ਸਿੱਖੀ ਜਾ ਸਕਦੀ ਹੈ ਅਵਸਥਾਵਾਂ ਕਿਤੇ ਬਣਦੀਆਂ ਨੇ ਇਹਦੇ ਨਾਲ ਮੇਰਾ ਮਨ ਰਾਜ਼ੀ ਨਹੀਂ ਹੈ ਹਰ ਇੱਕ ਰਿਆ ਲੈਗ-ਲਗ ਬਣਦੀ ਤੇ ਵੀ ਮੈਰਜ਼ ਕਰਦੇ ਆ ਖੇੜ ਅਲਗ-ਅਲਗ ਬਣਦੀ ਨਹੀਂ ਤੇ ਸਾਰੇ ਦੁਨੀਆਂ ਦੇ અવਤਾਰ ਇੱਕੋ ਜਿਹੇ ਆਉਂਦੇ ਇੱਕੋ ਜਿਹੇ ਨਹੀਂ ਈਸਾ ਕਹਿੰਦੇ ਨੇ ਕੋਈ ਤੇਰੇ ਇਸ ਸਮੋਂ ਤੇ ਥੱਪੜ ਮਾਰੇ ਤੇ ਦੂਜਾ ਵੀ ਅੱਗੇ ਕਰ ਤੇ ਕੋਈ ਤੇਰਾ ਕੋਟ ਖੋਵੇ ਜੀ ਤੂੰ ਕਮੀਜ਼ ਵੀ ਲਾ ਕੇ ਦੇ ਦੇ ਮੁਹੰਮਦ ਸਾਹਿਬ ਕਹਿੰਦੇ ਨਹੀਂ ਮੈਂ ਦੰਦ ਤੋੜ ਦੇਵਾਂਗਾ ਤਲਵਾਰ ਅੱਗੇ ਮੇਰੇ ਹੱਥੇ ਚ ਮੈਂ ਨਹੀਂ ਹਉਂਦਿਆਂਗਾ ਮੇਲ ਹੀ ਨਹੀਂ ਖਾਂਦੇ ਭਾਵੇਂ ਕੋਈ ਧਰਤੀ 'ਚ ਪੈਦਾ ਹੋਏ ਉਹਨਾਂ ਦੇ ਹੱਥ 'ਚ ਤਲਵਾਰ ਮੈਂ ਕਿਸੇ ਦੀ ਪੱਗ ਨਹੀਂ ਲਾਣੀ ਪਰ ਮੈਂ ਆਪਣੇ ਵੀ ਨਹੀਂ ਲਵਾਂਗੀ। ਸਿੱਧੀ ਗੱਲ। ਕਿਉਂ ਕੋਈ ਮੇਰਾ ਕੋਟ ਉਤਾਰੇ ਜ਼ਬਰਦਸਤੀ? ਕਿਉਂ ਕੋਈ ਮੇਰੀ ਕਮੀਜ਼ ਉਤਾਰੇ ਖੋਵੇ ਜ਼ਬਰਦਸਤੀ? ਉਹਨਾਂ ਦਾ ਢਾਂਗ ਹੋ ਗਏ। ਤੂੰ ਉਹ ਕਿਹਾ ਮੁਹੰਮਦ ਸਾਹਿਬ ਨੂੰ ਗਲਤ ਕਹਿ દਈਏ ਕਿਤਾਈ ਗਲਤ ਨਹੀਂ। ਉਹ ਆਪਣੀ ਥਾਂ ਤੇ ਠੀਕ ਨੇ। ਉਹਨਾਂ ਦੇ ਅੰਦਰ ਜਪ ਕਰਦਿਆਂ ਕਰਦੇ ਇਹ ਅਵਸਥਾ ਬਣੀ ਆਈ ਸਾਦੇ ਅੰਦਰ ਉਹ ਬਣੀ। ਮਹਾਤਮਾ ਬੁੱਧ ਦੇ ਅੰਦਰ ਆਪਣੀ ਅਵਸਥਾ ਬਣੀ ਹੈ। ਰਾਮ ਦੇ ਅੰਦਰ ਆਪਣੀ ਬਣੀ ਹੈ। कृष्ण ਦੇ ਅੰਦਰ ਆਪਣੀ ਬਣੀ ਹੈ 24 అవਤਾਰ ਹਿੰਦੂਆਂ ਦੇ ਵेनਿਕ ਜੈਸੇ ਨਹੀਂ ਨੇ ਇਕ ਜੈਸੇ ਨਹੀਂ ਨੇ ਐਨੇ ਭਗਤ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਇਕ ਜੈਸੇ ਨਹੀਂ ਨੇ ਇਹ ਵੀ ਮੈਰਜ਼ ਕਰ ਦੇਣਾ ਵਕ ਵਕ ਪਰ ਕਰਿਆ ਇਹਨਾ ਇਸ ਵਾਸਤੇ মতभेद ਕਰਨ ਦੀ ਲੋੜ ਨਹੀਂ ਬਸ ਇਤਨਾ ਜਪੋ ਤਾ ਇੱਕੋ ਨਾਮਾ ਅਵਰ ਨਿਰਾਫਲ ਦਾ ਜਪਣੇ जो अवस्था बनेगी परमात्मा की तरफों परमात्मा की तरफों की आम झोली चे कबूल करना होगा अवस्था वक् वक् बनती है रस इको बनता है अवस्था वक् वक् बनती है अवस्था एक नहीं बनती अलग अलग बनती है और ऐसा संसार का इतिहास पढ़ के असी जो है देख सकते हैं बिल्कुल अलग अलग बनती कोई ऐसा सोचता है ਕਮੈਂ ਹਰ ਇੱਕ ਦੇ ਚਰਨਾਂ ਦੀ ਧੂਕ ਬਣਨਾ ਕੁਝ ਐਸਾ ਵੀ ਸੋਚਦਾ ਹੈ हे ਪ੍ਰਭੂ ਮੈਂ ਤੇ ਤੇਰੇ ਸਿਰ ਦਾ ਵੀ ਤਾਜ ਬਣਨਾ ਆਪਣਾ ਆਪਣਾ ਡੰਗ ਆਪਣਾ ਆਪਣਾ ਤੌਰ ਤਰੀਕ ਹੈ ਮੈਂ ਪੜ ਰਿਆ ਸੀ ਮੌਲਾਨਾ ਰੂਮ ਨੂੰ ਮੈਂ ਹੈਰਾਨ ਹੋਇਆ ਉਹਦੀ ਲੰਬੀ ਚੌੜੀ ਹਕਾਇਤ ਬਣ ਕੇ ਕਹਿੰਦਾ ਖੁਦਾ ਮੈਂ ਉਹਨਾਂ ਫਕੀਰਾਂ ਚ ਨਹੀਂ ਆ ਤੇਰੇ ਕਦਮਾਂ ਦੀ ਖਾਕ ਬਣਾ ਤੂੰ ਦੇਖ ਵੀ ਨਾ ਸਕੇ ਕਿਉਂਕਿ ਤੇਰੇ ਕਦਮਾਂ ਦੇ ਥੱਲੇ ਆਵਾਂਗਾ ਮੈਂ ਤੇਰੇ ਸਿਰ ਦਾ ਤਾਜ ਬਣਨਾ ਸਾਰੀ ਦੁਨੀਆ ਵੀ ਦੇਖੇ ਤੂੰ ਵੀ ਦੇਖੇ ਇੰਜ ਕਹਿੰਦਾ ਦੇਖਣ ਨੂੰ ਤੇ ਇੰਜ ਲੱਗੇਗਾ ਤੇ ਹੰਕਾਰ ਦੀ ਬੂਹ ਬੜੀ ਹੰਕਾਰ ਦੀ ਬੂਹ ਔਰ ਉਸੇ ਹੀ ਸਮੇ ਉਸੇ ਹੀ ਸ਼ਹਿਰ ਵਿੱਚ ਦੂਸਰਾ ਫਕੀਰ ਹੋਇਆ ਹਾਫਿਜ਼ ਉਹ ਕਹਿੰਦਾ ਅਜ਼ਰਾ ਚੋਨਾਰ ਕਿ ਸਲਾਮਤ ਨਾ ਕੋਣ ਰਸਤੇ ਵਿੱਚ ਇਸ ਢੰਗ ਨਾਲ ਚੱਲ ਕਿ ਤੇਰੇ ਚੱਲਣ ਦੀ ਹੋਂਦ ਦਾ ਕਿਸੇ ਨੂੰ ਪਤਾ ਵੀ ਨਾ ਚਲੇ ਗੁਮਨਾਮ ਹੋ ਕੇ ਚੱਲ ਤੇਰਾ ਚੱਲਣਾ ਕਿਸੇ ਦਾ ਰਸਤਾ ਨਾ ਰੋਕੇ ਅਜ ਰਹਾ ਚੋਨਾਰ ਕਿ ਸਲਾਮਤ ਨਾ ਕੋਨਦ ਬਾ ਖਲਕ ਚੋਨਾ ਜੇ ਕਿ ਕਿਆਮਤ ਨਾ ਕੋਨਦ ਖਲਕਤ ਦੇ ਵਿੱਚ ਇਸ ਢੰਗ ਨਾਲ ਰਹਿ ਕਿ ਤੇਰੇ ਰਹਿਣ ਨਾਲ ਚਿੰਗਾਰੀਆਂ ਨਾ ਪੈਦਾ ਹੋਣ ਅਗ ਨਾ ਲਗੇ ਖੁਸ਼ਬੂ ਫੈਲੇ ਸੁਗੰਧੀ ਫੈਲੇ ਬਾ ਖਲਕ ਚੋਨਾ ਦੀ ਕੇ ਕਿਆਮਤ ਨ ਕੋਨਦ ਕਈ ਬੰਦੇ ਬੰਦੇ ਨਹੀਂ ਹੁੰਦੇ ਬਸ ਚਿੰਗਾਰੀਆਂ ਨੇ ਜਿੱਥੇ ਬੈਠਣਗੇ ਅੱਗ ਲਾਉਣਗੇ ਕੁਛ ਨਾ ਕੁਛ ਤੇ ਹੋਵੇਗਾ ਉਹਨਾਂ ਨਾਲ ਕੁਛ ਨਾ ਕੁਛ ਤੇ ਬੰਬੜ ਜੋ ਹੈ ਬੱਲਣਗੇ ਅਸ ਰਹਾ ਚੋਨਾਰ ਕੇ ਸਲਾਮਤ ਨ ਕੋਨਦ ਬਾ ਖਲਕ ਚੋਨਾ ਦੀ ਕੇ ਕਿਆਮਤ ਨ ਕੋਨਦ ਦਰ ਮਸਜਿਦ ਗਰ ਰਵੇ ਕੇ ਚੋਨਾ ਜ਼ੌਕੇ ਤੁਰਾ ਦਰ ਪੇਸ਼ ਨਾ ਖਵਨਦ ਇਮਾਮਦ ਨ ਕੋਨਦ ਕਹਿੰਦਾ ਕਦੀ ਜੇ ਮਸਜਿਦ ਜਾ ਕੇ ਨਮਾਜ਼ ਪੜਨ ਦਾ ਖਿਆਲ ਆਵੇ ਨਾ ਅੱਗੇ ਅੱਗੇ ਹੋ ਕੇ ਨਮਾਜ਼ ਨਾ ਪੜੀ ਮਤਾ ਤੈਨੂੰ ਕੋਈ ਇਮਾਮ ਬਣਾ ਦੇਵੇ ਇਮਾਮ ਨੂੰ ਕਹਿੰਦੇ ਨੇ ਜੋ ਸਭ ਦਾ ਮੁਖੀ ਆਗੂ ਤੂੰ ਖੁਦਾ ਦੇ ਘਰ ਵਿੱਚ ਨੰਬਰ 1 ਬਣਨ ਦੀ ਕੋਸ਼ਿਸ਼ ਕਰੇਗਾ ਤੂੰ ਖੁਦਾ ਦਾ ਨੰਬਰ 2 ਹੋ ਜਾਏਗਾ ਫਿਰ ਸਭ ਤੋਂ ਅਖੀਰ ਦੇ ਚ ਨਮਾਜ਼ ਪੜੀ ਤਾਂ ਕਿ ਤੇਰੇ ਨਾਮ ਨੂੰ ਵੀ ਕੋਈ ਨਾ ਜਾਣੇ ਕਿਸੇ ਨੂੰ ਪਤਾ ਹੀ ਨਾ ਹੋਵੇ ਕਿ ਹਾਫਿਜ਼ ਕਹਿੰਦਾ ਜਦ ਕੋਈ ਇਸ ਤਰ੍ਹਾਂ ਕਰਦਾ ਹੈ ਕਿਸੇ ਨੂੰ ਕੁਝ ਨਾ ਪਤਾ ਹੋਵੇ ਉਸੇ ਦਿਨ ਖੁਦਾ ਦੀ ਹੋਂਦ ਦੇ ਸਾਹਮਣੇ ਆਉਂਦਾ ਹੈ ਉਸੇ ਦਿਨ ਖੁਦਾ ਦੀ ਅੱਖਾਂ ਦੇ ਸਾਹਮਣੇ ਆਉਂਦਾ ਹੈ ਉਸ ਤੋਂ ਪਹਿਲੇ ਨੇ ਜੋ ਸਾਰੀਆਂ ਦੀਆਂ ਅੱਖਾਂ ਦੇ ਸਾਹਮਣੇ ਹੋਣ ਦੀ ਕੋਸ਼ਿਸ਼ ਕਰਦਾ ਹੈ ਖੁਦਾ ਦੀ ਅੱਖਾਂ ਤੋਂ ਓਝਲ ਹੋ ਜਾਂਦਾ ਹੈ ਗੁਰੂ ਨਾਨਕ ਨੇ ਤੇ ਬੜਾ ਨਿਰਮਾਨ ਸ਼ਬਦ ਸਾਨੋ ਦੇ ਦਿੱਤਾ ਕੌਮੀ ਸਿੱਖ ਤੂੰ ਸਿੱਖਣਾ ਹੈ ਮਰਦੇ ਦਮ ਤੱਕ ਸਿੱਖਣਾ ਹੈ ਸਿੱਖੀ ਹੈ ਸਿੱਖਦਾ ਮਤਲਬ ਹੈ ਮੈਂ ਸਿੱਖਣਾ ਚਾਹੁੰਦਾ ਅਜੇ ਵੀ ਸਿੱਖਣਾ ਚਾਹੁੰਦਾ ਮੈਂ ਪੂਰਾ ਨਹੀਂ ਜਾਣਦਾ ਇਹ ਨਹੀਂ ਤੇ ਗੱਲ ਹੈ ਇਸ ਤੋਂ ਨਿਰਮਾਣ ਸ਼ਬਦ ਹੋਰ ਕਿਹੜਾ ਲੱਭੋਗੇ ਮਨੁੱਖੀ ਦੁਨੀਆ ਵਿੱਚ ਮਨੁੱਖੀ ਲੋਗਾਂ ਦੇ ਵਿੱਚ ਇਸ ਤੋਂ ਨਿਰਮਾਣ ਸ਼ਬਦ ਹੋਰ ਕਿਹੜਾ ਲੱਭੋਗੇ ਬੁੱਢਾ ਵੀ ਹੋ ਗਿਆ ਸਿੱਖਣਾ ਮੈਂ ਅਜੇ ਵੀ ਸਿੱਖਣਾ ਚਾਹੁੰਦਾ ਸਿੱਖਣ ਨੂੰ ਬਹੁਤ ਕੁਝ ਹੈ ਮੈਂ ਕਿੱਥੇ ਪੂਰਾ ਸਿੱਖ ਸਕਦਾ ਇਸ ਵਾਸਤੇ ਹੰਕਾਰ ਤੇ ਸਿੱਖ ਨੂੰ ਫੱਬਦਾ ਹੀ ਨਹੀਂ पर मैं अर्ज करा बड़ा प्रबल हंकार मिलता है बहुत इसे जितना टकराव जितनी तकरार जितने झगड़े इस छोटी कौमें बाकी कौम नहीं थे नहीं हंकार नाम सदगुरु ने दिता सिख तू सिख है मरदे दम तक सिख है और अंदर भावना पैदा कर सीखना चाहता मैं फिर अर्ज करा ਇਕ ਦਮ ਦੇਚ ਵਾਹਿਗੁਰੂ ਸ਼ਬਦ ਪੂਰਾ ਹੋ ਜਾਏ। ਦਮ ਦਮ ਸਦਾ ਸਮਾਲਦਾ। ਲੇਕਿਨ ਜ਼ਬਾਨ ਉਚਾਰਨ ਕਰੇ ਤੇ ਮਨ ਵੀ ਉਸ ਦਮ ਦੇਚ ਆ ਜਾਏ। ਮਨ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ? ਇਹ ਸਾਰੀਆਂ ਗੱਲਾਂ ਤੇ ਫਿਰ ਮੈਂ ਕਿਸੇ ਵਕਤ ਕਰਾਂਗਾ ਕਿ ਕਿਸੇ ਵਕਤ ਖੋਲ ਕੇ ਨਹੀਂ ਬਿਆਨ ਕਰ ਸਕਦਾ। ਸਮਾਂ ਵੀ ਕਾਫੀ ਹੋ ਗਿਆ ਤੁਹਾਨੂੰ ਲੇਟ ਨਾ ਕਰੀਏ। ਜੋ ਕੁਝ ਸਤਿਗੁਰ ਨੇ ਸੋਚ ਬੋਈ ਤੁਸੀਂ ਮੇਰੇ ਸਾਹਮਣੇ ਜੋ ਹੈ ਰੱਖ ਦਿੱਤੀ ਹੈ। ਭਾਨੇ ਸਾਰੇ ਨੇ ਉਹਨੂੰ ਯਾਦ ਕਰਨ ਦੇ। ਸੇਵਾ ਕਰਦੇ ਆਂ ਵੀ ਉਸਦੀ ਯਾਦ ਆ ਸਕਦੀ ਏ। ਬਾਣੀ ਪੜਦੇ ਆਂ ਵੀ ਉਸਦੀ ਯਾਦ ਆ ਸਕਦੀ ਏ। ਸੋਹ ਬਹਾਨੇ ਨੇ ਉਹਨੂੰ ਯਾਦ ਕਰਨ ਦੇ। ਮੈਂ ਸੁਤੇ ਸੇਈ ਅਰਜ਼ ਕਰਦੇ ਆਂ ਮੈਂ ਜਿਨਾਂ ਕੋਲ ਪੜਦਾ ਰਿਆ ਰਸਤੇ 'ਚ ਇੱਕ ਦਿਨ ਬੈਂਗਣਾ ਦਾ ਖੇਤ ਸੀ ਐ ਬਤਾਂ ਹੂੰ। ਠਿਕੋੜ ਬੈਠ ਗਏ। ਬਲ ਬਲ ਜਾਉ ਸ਼ਾਮ ਸੁੰਦਰ ਕੇ ਅਕਤ ਕਥਾ ਜਾਂ ਕੀ ਬਾਤ ਸੁਨੇ ਸ਼ਾਮ ਰੰਗ ਉਸ ਨੂੰ ਕਹਿੰਦੇ ਬਹੁਤ ਕਾਲਾ ਵੀ ਨਾ ਹੋਏ ਸਾਵਰਾ ਉਹਨੂੰ ਸ਼ਾਮ ਰੰਗ ਕਹਿੰਦੇ ਨੇ ਇਸ ਰੰਗ ਦਾ ਭਰੇ ਹੋਇਆ ਖੇਤ ਮੈਂ ਇੱਕ ਘੰਟੇ ਰੋਂਦੇ ਹੋਇਆ ਬਾਬਾ ਬਲਵੰਤ ਸਿੰਘ ਨੂੰ ਦੇਖਿਆ ਹੈ ਹੈ ਪ੍ਰਭ ਬੜਾ ਤੂੰ ਸ਼ਾਮ ਸੁੰਦਰ ਔਰ ਬੈਂਗੜ ਸ਼ਾਮ ਸੁੰਦਰ ਉਦੋਂ ਮੈਨੂੰ ਇੰਜ ਲੱਗਿਆ ਸੀ ਅੱਦੇ ਪਾਗਲ ਨੇ ਯਕੀਨ ਨਾ ਜਾਨਾ ਮੈਂ ਪਾਗਲ ਦੇ ਨਾਲ ਰਹਿਦਾ ਪਿਆ ਮੈਨੂੰ ਇੰਜ ਖਿਆਲ ਆਇਆ ਸੀ ਬੱਲੇ ਬੱਲੇ ਜਾਉ ਸ਼ਾਮ ਸੁੰਦਰ ਕੋ ਬੈਂਗਣਾ ਨੂੰ ਗਏ ਜਾਂਦੇ ਤਾਂ ਮੈਨੂੰ ਅਜੇ ਤੱਕ ਯਾਦ ਹੈ ਹਰਦوار ਤੋਂ ਰਿਸ਼ੀਕੇਸ਼ ਪੈਦਲ ਜਾ ਰਹੇ ਸੀ ਰਸਤੇ 'ਚ ਖੇਤ ਸੀ ਉੱਥੇ ਹੀ ਬੈਠ ਗਏ ਜਦ ਘੰਟਾ ਬੈਠੇ ਰਹੇ ਉਦੋਂ ਮੇਰੇ ਮਨ 'ਚ خیال ਆਇਆ ਕਿ ਮੈਂ ਇੱਕ ਪਾਗਲ ਦੀ ਸੰਗਤ ਪਿਆ ਕਰਦਾ ਯਕੀਨ ਨਾ ਜਾਣਾ ਉਦੋਂ ਇਹ ਖਿਆਲ ਆਇਆ ਛੋਟੀ ਮੇਰੀ ਉਮਰ ਸੀ ਅੱਜ ਮੈਨੂੰ ਖਿਆਲ ਆਇਆ ਉਹਨਾਂ ਲਾਭ ਨਹੀਂ ਲੈ ਸਕਿਆ ਨਾ ਸਮਝੀ ਪਤਾ ਨਹੀਂ ਸੀ ਬੋਧ ਨਹੀਂ ਸੀ ਹੁਣ ਬੈਂਗਣਾ ਦੇ ਵਿੱਚ ਵੀ ਰੱਬ ਪਿਆ ਦਿਖਾਈ ਦਿੰਦਾ ਬਲ ਬਲ ਜਾਉ ਸ਼ਾਮ ਸੁੰਦਰ ਕੋ ਅਕਥ ਕਥਾ ਜਾਂ ਕੀ ਬਾਤ ਸੁਣੋ